ਓਸ਼ੋ ਇੱਕ ਥਾਂ ਤੇ ਕਹਿੰਦਾ ਵੀ ਤੁਸੀਂ ਜਿਸ ਪਰਿਵਾਰ 'ਚ ਜੰਮੇ ਹੋ, ਜਿਸ ਸਿਧਾਂਤ 'ਚ ਜੰਮੇ ਹੋ, ਜੇ ਤੁਸੀਂ ਅਖੀਰ ਤੱਕ ਉਸੇ ਸਿਧਾਂਤ ਤੇ ਰਹਿੰਦੇ ਹੋ ਤੇ ਤੁਸੀਂ ਕਿਤੇ ਨਾ ਕਿਤੇ ਗਲਤ ਹੋ। ਤੇ ਉਹਨੇ ਅੱਗੋਂ ਕਿਹਾ ਕਿ ਮੈਂ ਉਸ ਬੇੜੀ ਚੋਂ ਬੁੱਕਾਂ ਭਰ ਭਰ ਕੇ ਬਾਹਰ ਸੁੱਟਦਾ ਰਹਾਂਗਾ ਜਿੰਨਾ ਚਿਰ ਮੇਰੇ 'ਚ ਮਾੜੀ ਮੋਟੀ ਜਾਨ ਹੈ। ਹੋਣੀ ਹੈ ਕਿ ਪਰ ਮੈਂ ਸਾਡੇ ਵੱਡੇ ਨਾਵਲਕਾਰ ਨਾਨਕ ਸਿੰਘ ਨੂੰ ਜਿਹੜੇ ਉਹਨਾਂ ਦੇ ਘਰ ਕੰਮ ਕਰਦੀ ਸੀ ਬੀਬੀ, ਉਹਨੇ ਕਿਹਾ ਵੀ ਤੁਸੀਂ ਲਿਖੀ ਜਾਂਦੇ ਹੋ, ਕੋਈ ਫਾਇਦਾ ਤੇ ਹੁੰਦਾ ਨਹੀਂ। ਮੈਂ ਕਿਹਾ ਪੰਜਾਬ ਵਾਲੇ ਦਿੱਲੀ ਨਾਂ ਤੋਂ ਅੱਧੀ ਕੁ ਤੇ ਊਂ ਹੀ ਚਿੜ ਖਾਂਦੇ ਨੇ। ਮੈਂ ਪਹਿਲਾਂ ਦਲਜੀਤ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਪੰਜਾਬ 'ਚ ਥੋੜ੍ਹੇ ਜਿਹੇ ਖਿੱਤੇ ਨੇ, ਸਮਰਾਲੇ ਵਾਲਾ, ਬਰਨਾਲੇ ਵਾਲਾ, ਜਿਹੜੇ ਪੇਂਡੂ ਪਿਛੋਕੜ ਦੇ ਹੁੰਦਿਆਂ ਹੋਇਆਂ ਉਹ ਇਹੋ ਜਿਹੇ ਇਲਾਕੇ ਨੇ ਵੀ ਉੱਥੇ ਜਦੋਂ ਕਿਤੇ ਸਾਹਿਤਕ ਇਕੱਠ ਹੋਵੇ ਤੇ ਬਹੁਤ ਵਾਰ ਬਹੁਤ ਨਾਮਵਰ ਤੇ ਚਰਚਿਤ ਸ਼ਖਸੀਅਤਾਂ ਜਿਹੜੀਆਂ ਉਹ ਸਾਹਮਣੇ ਮਿਲਦੀਆਂ ਹੈ। ਭਾਵੇਂ ਉਹ ਜਤਿੰਦਰ ਹਾਂਸ ਹੁਣੀ ਹੋਣ, ਬਲਵਿੰਦਰ ਗਰੇਵਾਲ ਹੋਵੇ, ਭੱਠਲ ਸਾਹਿਬ ਹੋਣ, ਬਿੱਟੂ ਵੀਰ ਹੋਵੇ। ਤੇ ਇਹੋ ਜਿਹੇ ਸਮਾਗਮ ਤੇ ਆ ਕੇ ਜਦੋਂ ਪੰਜਾਬੀ ਦੀ ਗੱਲ ਹੁੰਦੀ ਹੈ, ਸਾਡੇ ਸਾਹਿਤ ਦੀ, ਤੇ ਬਹੁਤ ਵਧੀਆ ਲੱਗਦਾ। ਸੁਖਜੀਤ ਹੋਣਾਂ ਨੇ ਮੇਰੀ ਡਿਊਟੀ ਲਾਈ ਸੀ ਕਿ ਪ੍ਰੋਗਰਾਮ ਦਾ ਉਦਘਾਟਨ ਕਰਨਾ ਹੈ। ਉਹ ਵੇਖਣ ਵਾਲਿਆਂ ਨੂੰ ਲੱਗਦਾ ਕਿ ਸਾਹਿਤ 'ਚ ਵੀ ਪੁਲਾਂ ਵਾਂਗੂ, ਕਿਉਂਕਿ ਸਦੀਕ ਸਾਹਿਬ ਵੀ ਆਏ ਹੋਏ ਨੇ, ਕਿ ਉਦਘਾਟਨ ਕੀ ਹੈ। ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਹੁੰਦਾ ਕਿ ਕਿਸੇ ਸਮਾਗਮ ਦਾ ਜਦੋਂ ਅਸੀਂ ਸ਼ੁਰੂਆਤ ਕਰਨੇ ਆ, ਸਾਡੀ ਸਾਹਿਤ ਪ੍ਰਤੀ ਸਮਝ ਕਿੱਦਾਂ ਦੀ ਹੈ, ਕਿਉਂਕਿ ਸਾਡਾ ਸੱਭਿਆਚਾਰ ਜਦੋਂ ਅਸੀਂ ਵੇਖਨੇ ਆ, ਅੱਜ ਦੀ ਦੁਨੀਆ 'ਚ ਅਸੀਂ ਕਾਫੀ ਕੁਝ ਬ੍ਰਾਂਡਡ ਹੋ ਜਾਈਏ, ਇੰਪੋਰਟਡ ਹੋ ਜਾਈਏ, ਬਾਹਰੋਂ ਲੈ ਆਈਏ, ਪਰ ਸਾਡੀ ਅਸਲ ਪਛਾਣ ਸਾਡੇ ਸਾਹਿਤ ਕਰਕੇ, ਸਾਡੇ ਸੱਭਿਆਚਾਰ ਕਰਕੇ ਹੈ। ਬਹੁਤ ਕੁਝ ਭਾਵੇਂ ਦੂਜੀਆਂ ਭਾਸ਼ਾਵਾਂ 'ਚ ਬਹੁਤ ਵਧੀਆ ਲਿਖਿਆ ਗਿਆ ਹੋਵੇ, ਪਰ ਜਦੋਂ ਅਸੀਂ ਪੜ੍ਹਦੇ ਹਾਂ, ਉਹਨੂੰ ਅਨੁਵਾਦਿਤ ਹੀ ਮੰਨਿਆ ਜਾਂਦਾ ਹੈ। ਸਾਡੀ ਪਛਾਣ ਸਾਡੇ ਸਾਹਿਤ ਨਾਲ ਹੁੰਦੀ ਹੈ। ਔਰ ਸਾਨੂੰ ਮਾਣ ਹੈ ਕਿ ਅਸੀਂ ਪੰਜਾਬੀ ਵਾਲੇ ਇਸ ਗੱਲ ਤੇ ਬਹੁਤ ਚੰਗੀ ਤਰ੍ਹਾਂ ਪਰਪੱਕ ਹਾਂ ਕਿ ਅਸੀਂ ਆਪਣਾ ਸਾਹਿਤ ਕਿਵੇਂ ਲੋਕਾਂ ਸਾਹਮਣੇ ਰੱਖਣਾ ਹੈ। ਮੈਨੂੰ ਇੱਥੇ ਦੋ ਕੁ ਗੱਲਾਂ ਯਾਦ ਆਉਂਦੀਆਂ, ਕਿਉਂਕਿ ਤੁਸੀਂ ਸਾਰੇ ਬਹੁਤ ਵੱਡੇ ਸਾਹਿਤਕਾਰ ਬੈਠੇ ਹੋ। ਮੈਂ ਟੂਕ ਮਾਤਰ ਹੀ ਕਹਾਂਗਾ ਕਿ ਤੁਸੀਂ ਸਾਰਿਆਂ ਹੀ ਇਹ ਗੱਲ ਸੁਣੀ ਹੋਣੀ ਹੈ ਕਿ ਸਾਡੇ ਵੱਡੇ ਨਾਵਲਕਾਰ ਨਾਨਕ ਸਿੰਘ ਨੂੰ ਜਿਹੜੇ ਉਹਨਾਂ ਦੇ ਘਰ ਕੰਮ ਕਰਦੀ ਸੀ ਬੀਬੀ, ਉਹਨੇ ਕਿਹਾ ਵੀ ਤੁਸੀਂ ਲਿਖੀ ਜਾਂਦੇ ਹੋ, ਕੋਈ ਫਾਇਦਾ ਤੇ ਹੁੰਦਾ ਨਹੀਂ। ਮੈਂ ਬਹੁਤੀ ਲੰਮੀ ਗੱਲ ਨਹੀਂ ਸੁਣਾਉਂਦਾ। ਤੇ ਉਹਨਾਂ ਕਿਹਾ ਵੀ ਬੀਬਾ, ਤੂੰ ਰੋਜ਼ ਬੌਕਰ ਮਾਰਦੀ ਐ, ਤੇ ਜੇ ਤੂੰ ਬੌਕਰ ਨਾ ਫੇਰੇਂ ਤੇ ਕਿੰਨਾ ایتھے ਗੰਦ ਪੈ ਜੇ। ਤੇ ਮੈਂ ਇਸ ਕਰਕੇ ਲਿਖਦਾ ਕਿ ਮੈਂ ਆਪਣੇ ਯਤਨ ਕਰਦਾ ਰਵਾਂ ਕਿ ਸਮਾਜ ਚੰਗਾ ਹੋਵੇ। ਤੇ ਇਸ ਦੇ ਨਾਲ ਹੀ ਸਾਡੇ ਵੱਡੇ ਕਹਾਣੀਕਾਰ ਉੱਚ ਦਮਾਲੜੇ ਡਾਕਟਰ ਵਰਿਆਮ ਸਿੰਘ ਸੰਧੂ ਇੱਕ ਥਾਂ ਤੇ ਕਹਿੰਦੇ ਆ ਕਿ ਮੈਨੂੰ ਕਿਸੇ ਨੇ ਕਿਹਾ, ਜਦੋਂ ਮੈਂ ਸਮਾਜਵਾਦ ਵੱਲ ਤੁਰ ਪਿਆ, ਪ੍ਰਗਤੀਸ਼ੀਲ ਵੱਲ ਤੁਰ ਪਿਆ, ਮਾਰਕਸਵਾਦ ਵੱਲ ਤੁਰ ਪਿਆ, ਮੇਰੇ ਵਿਰੁੱਧ ਦਰਖਾਸਤਾਂ ਆਈਆਂ ਤੇ ਮੈਨੂੰ ਕਿਸੇ ਨੇ ਕਿਹਾ ਵੀ ਵਰਿਆਮ, ਤੂੰ ਐਵੇਂ ਇਸ ਸਮਾਜ ਦੇ ਚੱਕਰ 'ਚ ਨਾ ਪੈ, ਇਹਦੀ ਬੇੜੀ ਤੇ ਡੁੱਬਣੀ ਡੁੱਬਣੀ ਹੈ, ਤੂੰ ਆਪਣੇ ਆਪ ਨੂੰ ਬਚਾ। ਤੇ ਉਹਨੇ ਅੱਗੋਂ ਕਿਹਾ ਕਿ ਮੈਂ ਉਸ ਬੇੜੀ 'ਚੋਂ ਬੁੱਕਾਂ ਭਰ ਭਰ ਕੇ ਬਾਹਰ ਸੁੱਟਦਾ ਰਹਾਂਗਾ ਜਿੰਨਾ ਚਿਰ ਮੇਰੇ 'ਚ ਮਾੜੀ ਮੋਟੀ ਜਾਨ ਹੈ। ਪਰ ਮੈਂ ਇਹਨਾਂ ਦੋਵਾਂ ਗੱਲਾਂ ਨੂੰ ਇੱਕ ਦੂਜੀ ਤਰ੍ਹਾਂ ਵੇਖਣਾ, ਜਿਹੜਾ ਸਮਾਜ ਅਸੀਂ ਅੱਜ ਵੇਖ ਰਹੇ ਹਾਂ ਕਿ ਉਹ ਬੁੱਕਾਂ ਭਰ ਭਰ ਪਾਣੀ ਸੁੱਟਣ ਵਾਲੇ, ਉਹ ਬੌਕਰ ਫੇਰਨ ਵਾਲੇ, ਉਹ ਜੇ ਸੁਚੇਤ ਹੋਣਗੇ। ਕਈ ਵਾਰੀ ਇਹ ਹੁੰਦਾ, ਸਾਡੇ ਪੰਜਾਬੀ ਦਾ ਹੀ ਮੁਹਾਵਰਾ ਹੈ ਕਿ ਵੇਖੀਂ ਕਿਤੇ ਇਸ ਤਰ੍ਹਾਂ ਨਾ ਕਰੀਂ ਵੀ ਨੱਕ ਨਾਲੋਂ ਪੂੰਝ ਕੇ ਗੱਲ੍ਹਾਂ ਤੇ ਲਾ ਦੇਈਂ। ਉਹ ਬੌਕਰ ਫੇਰਨ ਵਾਲੇ, ਉਹ ਬੁੱਕ ਬੁੱਕ ਭਰ ਕੇ ਬਾਹਰ ਸੁੱਟਣ ਵਾਲੇ, ਜੇ ਉਹ ਸੁਚੇਤ ਹੋਣਗੇ, ਇਹ ਨਾ ਹੋਵੇ ਕਿ ਉਹ ਬੁੱਕਾਂ ਭਰ ਭਰ ਬਾਹਰ ਸੁੱਟਣ ਵਾਲੇ, ਉਹ ਝਾੜੂ ਫੇਰਨ ਵਾਲੇ ਜਿਹੜੇ ਆ ਨਾ, ਉਹ ਆਪ ਨਾ ਕਿਤੇ ਜ਼ਿਆਦਾ ਖਿਲਾਰਾ ਪਾਉਣ ਲੱਗ ਜਾਣ। ਇਸ ਗੱਲ ਤੋਂ ਸੁਚੇਤ ਹੋਣ ਦੀ ਲੋੜ ਹੈ। ਔਰ ਜਦੋਂ ਸਮਾਜ 'ਚ ਇਸ ਤਰ੍ਹਾਂ ਦੇ ਸਾਡੇ ਕੋਲੇ ਸਾਹਿਤਕਾਰ ਹੋਣ ਜਿਹੜੇ ਸਮਾਜ ਨੂੰ ਸੇਧ ਦਿੰਦੇ ਨੇ, ਤੇ ਉਹਨਾਂ ਦੀ ਅੱਗੋਂ ਵਿਰਾਸਤ ਕਿਵੇਂ ਸਾਂਭਣੀ ਹੈ। ਹੁਣ ਇੱਥੇ ਗੱਲ ਆ ਜਾਂਦੀ ਹੈ ਕਿ ਮੈਂ ਪੇਸ਼ੇ ਵੱਲੋਂ ਵਕੀਲ ਹਾਂ। ਮੈਂ ਬਹੁਤ ਕੁਝ ਵੇਖਿਆ ਹੈ ਕਿ ਬੱਚੇ, ਉਹਨਾਂ ਦੀ ਅਗਲੀ ਪੀੜ੍ਹੀ, ਉਹਨਾਂ ਦੇ ਭਰਾ ਆਪਣੀਆਂ ਜਾਇਦਾਦਾਂ ਵਾਸਤੇ ਕੋਰਟ ਕਚਹਿਰੀਆਂ 'ਚ ਚੜ੍ਹ ਕੇ ਬਹੁਤ ਪੈਸੇ ਖਰਾਬ ਕਰਦੇ ਆ ਕਿ ਮੈਨੂੰ ਜਾਇਦਾਦ ਮਿਲੇ, ਇਹ ਮੇਰੀ ਵਿਰਾਸਤੀ ਜ਼ਮੀਨ ਹੈ, ਇਹ ਮੇਰੀ ਵਿਰਾਸਤੀ ਕੋਠੀ ਹੈ। ਪਰ ਉਹਨਾਂ ਨੂੰ ਕਦੇ ਕਿਸੇ ਇਹ ਨਹੀਂ ਸਮਝਾਇਆ ਕਿ ਤੇਰੇ ਮਾਪਿਆਂ ਦੀ ਅਸਲ ਵਿਰਾਸਤ ਕੀ ਹੈ। ਔਰ ਮੈਂ ਅੱਜ ਜਿਹੜੇ ਪਿੰਡ 'ਚ ਆਇਆ, ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਇੱਥੇ ਗੁਰਚਰਨ ਰਾਮਪੁਰੀ ਹੁਣਾਂ ਦੇ ਪਰਿਵਾਰ ਨੇ, ਉਹਨਾਂ ਦੇ ਜੀਆਂ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹ ਵਿਰਾਸਤ ਸੰਭਾਲੀ ਹੈ ਕਿ ਅਸੀਂ ਸਾਹਿਤ ਦੀ ਵਿਰਾਸਤ ਨੂੰ ਕਿਵੇਂ ਲੈ ਕੇ ਜਾਣਾ। ਅਮਨ ਧੂਰੀ ਹੁਣੀਂ ਬੈਠੇ ਨੇ, ਮੈਂ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਨਾਂ ਤੇ ਇਸ ਤਰ੍ਹਾਂ ਦਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ। ਇਹਦੇ ਨਾਲ ਮੈਨੂੰ ਯਾਦ ਆਉਂਦਾ ਹੈ, ਗਿੱਲ ਸਾਹਿਬ ਨੂੰ ਤਾਂ ਇਸ ਬਾਰੇ ਬਹੁਤ ਪਤਾ ਹੈ, ਸੁਖਜੀਤ ਜੀ ਨੂੰ। ਮੇਰੇ ਦਾਦਾ ਜੀ ਨਾਮਧਾਰੀ ਪੰਥ ਦੇ ਸਾਹਿਤਕਾਰ ਸੀ। ਉਹਨਾਂ ਦੇ ਚਲਾਣੇ ਤੋਂ ਬਾਅਦ ਪਿਤਾ ਜੀ ਹੁਣਾਂ ਨੇ, ਤਾਇਆ ਜੀ ਨੇ ਉਹਨਾਂ ਦੇ ਨਾਂ ਤੇ ਪ੍ਰੋਗਰਾਮ ਸ਼ੁਰੂ ਕੀਤਾ ਸੀ। ਔਰ ਉਹ ਗਿੱਲ ਸਾਹਿਬ, ਅਸੀਂ 25 ਸਾਲ ਉਹ ਪ੍ਰੋਗਰਾਮ ਪਰਿਵਾਰ ਵੱਲੋਂ ਕਰਦੇ ਰਹੇ।
ਭੱਠਲ ਸਾਹਿਬ ਵੀ ਉਸ ਪ੍ਰੋਗਰਾਮ ਤੇ اک ਵਾਰੀ ਗਏ, ਉਦੋਂ ਮੈਂ ਅਜੇ ਵਿਦਿਆਰਥੀ ਸੀ ਜਦੋਂ ਭੱਠਲ ਸਾਹਿਬ ਨੂੰ ਬੇਨਤੀ ਕੀਤੀ ਸੀ। ਔਰ ਸੁਖਜੀਤ ਹੁਣੀ ਵੀ ਜਾਂਦੇ ਰਹੇ, ਮਾਛੀਵਾੜੇ ਵਾਲੀ ਸਾਹਿਤ ਸਭਾ ਵਾਲੇ ਸਾਰੇ ਤੁਹਾਡੇ ਸੱਜਣ ਖੁਰਸ਼ੀਦੀ ਹੁਣੀ ਵੀ। 25 ਸਾਲ ਜਦੋਂ ਅਸੀਂ ਉਹ ਪ੍ਰੋਗਰਾਮ ਕੀਤਾ ਤੇ ਉਸ ਪ੍ਰੋਗਰਾਮ ਦੀ ਜਦੋਂ ਮਹਿਕ ਬਾਹਰ ਗਈ ਹਰਿਆਣਾ ਸਰਕਾਰ ਵੱਲੋਂ, ਕਿਉਂਕਿ ਇਹਨਾਂ ਨੇ ਨਾਂ ਦਿੱਲੀ ਲਿਖਿਆ, ਮੈਂ ਤਾਂ ਕਹਿਣਾ ਸੀ ਪਰ ਇਹਨਾਂ ਨੇ ਨਾਂ ਲਿਖ ਤਾ। ਮੈਂ ਕਿਹਾ ਪੰਜਾਬ ਵਾਲੇ ਦਿੱਲੀ ਨਾਂ ਤੋਂ ਅੱਧੀ ਕੁ ਤੇ ਊਂ ਹੀ ਚਿੜ ਖਾਂਦੇ ਨੇ, ਇਹ ਵੀ ਨਹੀਂ ਵੇਂਹਦੇ ਵੀ ਦਿੱਲੀ 'ਚ ਕੁਝ ਚੰਗੀਆਂ ਗੱਲਾਂ ਵੀ ਨੇ। ਇਹ ਉਸ ਕਰਕੇ ਤੇ ਹਰਿਆਣੇ 'ਚ ਸੀਗੇ ਤੇ ਉਹ ਪ੍ਰੋਗਰਾਮ ਅਸੀਂ ਉੱਥੇ ਕਰਦੇ ਸੀ। 25 ਸਾਲ ਬਾਅਦ ਹਰਿਆਣਾ ਪੰਜਾਬੀ ਸਾਹਿਤ ਅਕਾਦਮੀ ਨੇ ਸਾਡਾ ਉਹ ਪ੍ਰੋਗਰਾਮ ਜਿਹੜਾ ਅਸੀਂ ਸਾਲਾਨਾ ਦਾਦਾ ਜੀ ਦੀ ਯਾਦ ਕਰਦੇ ਸੀਗੇ, ਉਸ ਪ੍ਰੋਗਰਾਮ ਨੂੰ ਔਨ ਕਰ ਲਿਆ ਤੇ ਅੱਜ ਪਿਛਲੇ 12 ਸਾਲਾਂ ਤੋਂ ਹਰਿਆਣਾ ਸਾਹਿਤ ਅਕਾਦਮੀ ਦਾਦਾ ਜੀ ਦੇ ਨਾਂ ਤੇ 2.5 ਲੱਖ ਦਾ ਵਾਰਤਕ ਇਨਾਮ ਹਰ ਸਾਲ ਦਿੰਦੀ ਹੈ, ਸੰਤ ਤਰਨ ਸਿੰਘ ਵਹਿਮੀ ਯਾਦਗਾਰੀ ਸਨਮਾਨ। ਇਹ ਮੈਂ ਗੱਲ ਅਮਨ ਧੂਰੀ ਹੋਣਾਂ ਨਾਲ ਤਾਂ ਸਾਂਝੀ ਕਰ ਰਿਹਾ ਕਿ ਜਦੋਂ ਪਰਿਵਾਰ ਉਹ ਵਿਰਾਸਤ ਸਾਂਭਦਾ ਆ, ਕਿਉਂਕਿ ਅਸਲ ਸਾਡੀ ਵਿਰਾਸਤ ਉਹ ਹੁੰਦੀ ਹੈ ਜਿਹਨੇ ਸਾਡਾ ਨਾਂ ਅੱਗੇ ਲੈ ਕੇ ਜਾਣਾ ਹੈ। ਜਾਇਦਾਦ ਘਟਦੀ ਜਾਂਦੀ ਹੈ, ਵਿਰਾਸਤ ਵੱਧਦੀ ਜਾਂਦੀ ਹੈ, ਜੇ ਤੁਸੀਂ ਉਸ ਵਿਰਾਸਤ ਨੂੰ ਸੰਭਾਲ ਸਕੋ ਤਾਂ। ਔਰ ਇਹ ਵਿਰਾਸਤ ਸੰਭਾਲ ਰਹੇ ਨੇ, ਇਹਨਾਂ ਨੂੰ ਬਹੁਤ ਬਹੁਤ ਇਸ ਗੱਲ ਤੇ ਵਧਾਈ। ਔਰ ਅੱਜ ਦੇ ਜਿਹੜੇ ਪ੍ਰੋਗਰਾਮ ਦੀ ਗੱਲ ਹੈ ਗੁਰਚਰਨ ਰਾਮਪੁਰੀ ਜੀ ਬਾਰੇ, ਉਹਨਾਂ ਬਾਰੇ ਜਦੋਂ ਪਹਿਲਾਂ ਵੀ ਪੜ੍ਹਦੇ ਹੁੰਦੇ ਸੀ ਤੇ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਉਹ ਪ੍ਰਗਤੀਵਾਦੀ ਲਹਿਰ ਦੇ ਸੀ, ਉਹ ਅਮਨ ਲਹਿਰ ਦੇ ਸੀ, ਪਰ ਮੈਨੂੰ ਲੱਗਦਾ ਉਹਨਾਂ ਬਾਰੇ ਜਿਹੜੀ ਇੱਕ ਗੱਲ ਅਸੀਂ ਘੱਟ ਸੋਚੀ ਹੈ ਨਾ, ਉਹ ਭੱਟੀ ਸਾਹਿਬ ਸਿਧਾਂਤ ਦਾ ਸ਼ਾਇਰ ਸੀ, ਉਹ ਫਿਲਾਸਫੀ ਦਾ ਸ਼ਾਇਰ ਸੀ, ਉਹ ਆਪਣੇ ਆਪ ਅਗਾਂਹ ਵਧਦਾ ਗਿਆ। ਓਸ਼ੋ ਇੱਕ ਥਾਂ ਤੇ ਕਹਿੰਦਾ ਵੀ ਤੁਸੀਂ ਜਿਸ ਪਰਿਵਾਰ 'ਚ ਜੰਮੇ ਹੋ, ਜਿਸ ਸਿਧਾਂਤ 'ਚ ਜੰਮੇ ਹੋ, ਜੇ ਤੁਸੀਂ ਅਖੀਰ ਤੱਕ ਉਸੇ ਸਿਧਾਂਤ ਤੇ ਰਹਿੰਦੇ ਹੋ ਤੇ ਤੁਸੀਂ ਕਿਤੇ ਨਾ ਕਿਤੇ ਗਲਤ ਹੋ। ਸਮੇਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਤੋਰਿਆ ਨਹੀਂ, ਸਮੇਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਬਦਲੇ ਨਹੀਂ। ਇੱਥੇ ਅਸੀਂ ਵੇਖਦੇ ਹਾਂ ਕਿ ਗੁਰਚਰਨ ਰਾਮਪੁਰੀ ਹੁਣੀ ਅਮਨ ਤੋਂ ਸ਼ੁਰੂ ਹੋਏ, ਪ੍ਰਗਤੀਵਾਦ ਚ ਆਏ, ਪਰ ਉਹ ਫਿਰ ਜਦੋਂ ਕਹਿੰਦੇ ਨੇ ਨਾ ਕਿ ਮੈਂ ਵਿਸ਼ਵਾਸ ਸੀ ਮੇਰਾ, ਪਰ ਮੇਰੇ ਵਿਸ਼ਵਾਸ 'ਚ ਫਿਰ ਮੈਨੂੰ ਸ਼ੰਕਾ ਪੈਦਾ ਹੋਇਆ, ਸ਼ੰਕਾ ਪੈਦਾ ਹੋਣ ਤੋਂ ਫਿਰ ਮੈਂ ਕਿੰਤੂ ਪਰੰਤੂ ਸ਼ੁਰੂ ਕੀਤਾ ਔਰ ਮੈਂ ਉਸ ਗੱਲ ਦਾ ਵੀ ਸਮਾਜਵਾਦ ਨੂੰ ਵੀ ਉਲਾਮਾ ਦਿੱਤਾ ਕਿ ਸਾਰਾ ਕੁਝ ਝੂਠ ਹੀ ਏ, ਝੂਠ ਹੀ ਪਰੋਸਿਆ ਜਾ ਰਿਹਾ। ਔਰ ਇਸ ਤਰ੍ਹਾਂ ਔਰ ਜਦੋਂ ਪਰਿਵਾਰ ਨੇ ਉਸ ਰਾਮਪੁਰੀ ਦੀ ਯਾਦ 'ਚ ਇਹ ਇਨਾਮ ਸਿਰਜਿਆ, ਇਨਾਮ ਦੇਣ ਦੀ ਸ਼ੁਰੂਆਤ ਕੀਤੀ, ਕਿਉਂਕਿ ਸਾਹਿਤਕਾਰ ਦਾ ਜਿਹੜਾ ਫਰਜ਼ ਹੈ ਉਹ ਮੈਨੂੰ ਨਿੱਜੀ ਤੌਰ ਤੇ ਲੱਗਦਾ ਹੁੰਦਾ ਕਿ ਸੋਹਲੇ ਗਾਉਣਾ ਨਹੀਂ, ਉਹ ਸਥਾਪਤੀ ਦੇ ਵਿਰੁੱਧ, ਪ੍ਰਚਲਿਤ ਸਮਾਜ ਦੇ ਵਿਰੁੱਧ ਜਿਹੜੀਆਂ ਉਹਦੀਆਂ ਊਣਤਾਈਆਂ ਨੇ ਉਹਨੂੰ ਉਜਾਗਰ ਕਰਨਾ। ਮੈਨੂੰ ਇੱਥੇ ਇੱਕ ਗੱਲ ਵਿਜੇ ਜੀ, اک گل ਯਾਦ ਆਈ ਕਿ ਮੈਂ ਪੰਜਾਬੀ ਅਕਾਦਮੀ ਦਾ ਜਦੋਂ 5 ਕੁ ਸਾਲ ਸਕੱਤਰ ਰਿਹਾ, ਕੁਝ ਫਾਈਲਜ਼ ਵੇਖੀਆਂ ਪੁਰਾਣੀਆਂ। ਤੁਹਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਪਤਾ ਹੈ ਕਿ ਜਦੋਂ ਝੜਾਂ ਦੀ ਰਾਤ ਨੂੰ ਇਨਾਮ ਮਿਲਿਆ ਤਾਂ ਉਸ ਤੋਂ ਬਾਅਦ ਉਹਦੇ ਤੇ ਕੁਝ ਕਿੰਤੂ ਪਰੰਤੂ ਵੀ ਹੋਏ। ਉਹ ਇੱਕ ਲੰਮੀ ਗੱਲ ਹੈ, ਕਿਉਂਕਿ ਸਦੀਕ ਸਾਹਿਬ ਵੀ ਉਸੇ ਹੀ ਜਮਾਤ ਦੇ ਆ। ਉਹਦੇ ਬਾਰੇ ਜਦੋਂ ਇਸ ਤਰ੍ਹਾਂ ਦੀ ਗੱਲ ਹੋਈ ਤਾਂ ਇਹ ਹੋਇਆ ਕਿ ਇਹਨੇ ਸਥਾਪਤੀ ਦੇ ਵਿਰੁੱਧ ਲਿਖਿਆ, ਸਰਕਾਰੀ ਇਨਾਮ ਮਿਲਿਆ, ਇਹ ਇਨਾਮ ਕਿਉਂ ਨਾ ਵਾਪਸ ਲਿਆ ਜਾਵੇ। ਉਹਦੇ ਬਾਰੇ ਬਹੁਤ ਸਾਰੀਆਂ ਵਿਚਾਰ ਚਰਚਾ ਹੋਈਆਂ, ਕੋਈ ਕਮੇਟੀ ਵੀ ਬਣੀ, ਉਹ ਲੰਮੀ ਗੱਲ ਹੈ। ਪਰ ਅਖੀਰ ਤੇ ਆਣ ਕੇ ਇਹ ਹੋਇਆ ਕਿ ਡਾਕਟਰ ਹਰਭਜਨ ਸਿੰਘ, ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਦਿੱਲੀ ਸਕੂਲ ਆਫ ਕ੍ਰਿਟਿਸਿਜ਼ਮ ਵਾਲੇ, ਉਹ ਉਦੋਂ ਸ਼ਾਇਰ ਪੰਜਾਬੀ ਦੇ ਸੀਗੇ, ਪ੍ਰੋਫੈਸਰ ਇੰਗਲਿਸ਼ ਦੇ ਸੀਗੇ ਤੇ ਪ੍ਰਧਾਨ ਹਿੰਦੀ ਸਾਹਿਤ ਅਕੈਡਮੀ ਦੇ ਸੀ। ਇੰਨਾ ਉਹਦੇ 'ਚ ਇਸ ਤਰ੍ਹਾਂ ਦਾ ਵਿਲੱਖਣਤਾ ਸੀ। ਡਾਕਟਰ ਹਰਭਜਨ ਸਿੰਘ ਹੁਣਾਂ ਕੋਲੇ ਜਦੋਂ ਇਸ ਤਰ੍ਹਾਂ ਦੀ ਗੱਲ ਆਈ ਤੇ ਉਹਨਾਂ ਦੇ ਕਮੈਂਟ ਮੰਗੇ ਗਏ ਤੇ ਉਹਨਾਂ ਲਿਖਿਆ ਕਿ ਸ਼ਾਇਰ ਜੇ ਸਥਾਪਤੀ ਦੇ ਹੱਕ 'ਚ, ਸਰਕਾਰ ਦੇ ਹੱਕ 'ਚ ਲਿਖਣ ਲੱਗ ਜੇ ਤੇ ਉਹ ਸ਼ਾਇਰ ਨਹੀਂ ਰਹਿੰਦਾ। ਸ਼ਾਇਰ ਦਾ ਕੰਮ ਹੀ ਸਥਾਪਤੀ ਦੀਆਂ ਗਲਤੀਆਂ ਉਜਾਗਰ ਕਰਨਾ ਹੈ। ਇਸ ਕਰਕੇ ਜਿਹੜਾ ਇਨਾਮ ਝੜਾਂ ਦੀ ਰਾਤ ਨੂੰ ਮਿਲਿਆ, ਉਹ ਠੀਕ ਹੈ। ਔਰ ਇਸੇ ਤਰ੍ਹਾਂ ਹੀ ਗੁਰਚਰਨ ਰਾਮਪੁਰੀ ਦੇ ਪਰਿਵਾਰ ਨੇ ਜਿਹੜੇ ਇਨਾਮ ਵਾਸਤੇ ਜਿਸ ਸ਼ਾਇਰ ਦੀ ਚੋਣ ਕੀਤੀ ਹੈ, ਮੈਂ ਵਿਜੇ ਵਿਵੇਕ ਹੁਣਾਂ ਨੂੰ ਮੁਬਾਰਕਬਾਦ ਦਿੰਦਾ। ਮੇਰਾ ਨਿੱਜੀ ਵੀ ਉਹਨਾਂ ਨਾਲ ਬਹੁਤ ਸਨੇਹ ਆ। ਔਰ ਇਹਨਾਂ ਦੀ ਸ਼ਾਇਰੀ ਬਾਰੇ ਤੁਸੀਂ ਸਾਰੇ ਬਹੁਤ ਜਾਣਦੇ ਹੋ, ਕਿਉਂਕਿ ਮੈਂ ਆਲੋਚਕ ਨਹੀਂ, ਪਰ ਇਹਨਾਂ ਦੀ ਸ਼ਾਇਰੀ ਬਾਰੇ ਤੇ ਇਹਨਾਂ ਦੀ ਫਿਤਰਤ ਬਾਰੇ ਇੱਕ ਗੱਲ ਦੱਸਦਾ। ਇਨਾਮਾਂ ਸਨਮਾਨਾਂ ਬਾਰੇ ਬਹੁਤ ਚਰਚਾ ਹੁੰਦੀ ਏ। ਫਿਰ ਗੱਲ ਗਿੱਲ ਸਾਹਿਬ ਵਾਲੀ ਕਿ ਦਿੱਲੀ ਵੱਲ ਵੇਖਣ ਲੱਗਿਆਂ ਵੀ ਲੋਕਾਂ ਦੇ ਚਿਹਰੇ ਹੋਰ ਤਰ੍ਹਾਂ ਦੇ ਹੋ ਜਾਂਦੇ ਨੇ ਇਨਾਮ, ਪਰ ਸਾਡੇ ਕੋਲੇ ਇਹੋ ਜਿਹਾ ਸ਼ਾਇਰ ਬੈਠਾ। ਮੈਂ ਧੂਰੀ ਹੁਣਾਂ ਨੂੰ, ਤੁਹਾਨੂੰ ਸਾਹਿਤ ਸਭਾ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਵਿਜੇ ਵਿਵੇਕ ਹੁਣਾਂ ਨੂੰ ਚੁਣਿਆ। ਸਾਡੇ ਕੋਲੇ ਇਹੋ ਜਿਹਾ ਸ਼ਾਇਰ ਬੈਠਾ ਕਿ ਜਿਹੜਾ ਵੀ ਸਥਾਪਤੀ ਦੇ ਵਿਰੁੱਧ ਕਹਿੰਦਾ ਕਿ ਭਾਵੇਂ ਇਨਾਮ ਮਿਲੇ ਨਾ ਮਿਲੇ, ਪਰ ਤੇਰੀ ਕਵਿਤਾ ਚੋਰੀ ਦੀ ਆ, ਤੂੰ ਸਾਹਿਤਕਾਰ ਨਹੀਂ। ਇਹ ਕਹਿਣਾ ਵਿਜੇ ਵਿਵੇਕ ਜੀ ਪੰਜਾਬੀ ਦੇ ਸ਼ਾਇਰਾਂ ਦੇ ਹਿੱਸੇ ਨਹੀਂ ਆਇਆ, ਤੁਸੀਂ ਇਕੱਲੇ ਹੋ ਜਿਨ੍ਹਾਂ ਦੇ ਹਿੱਸੇ ਆਇਆ, ਨਹੀਂ ਕਿਹਾ ਜਾਂਦਾ। ਮੈਂ ਇਸ ਲਈ ਵੀ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਜਿੱਥੇ ਪੰਜਾਬੀ ਦੀ ਗੱਲ ਹੈ, ਮੈਂ ਰਸੂਲ ਹਮਜ਼ਾਤੋਵ ਨੂੰ ਬਹੁਤ ਪਹਿਲਾਂ ਕਿਤੇ ਪੜ੍ਹਿਆ ਸੀ, ਤੁਸੀਂ ਸਾਰੇ ਤਾਂ ਮੇਰੇ ਤੋਂ ਜ਼ਿਆਦਾ ਪੜ੍ਹਿਆ ਹੋਣਾ। ਜਿਹੜੀ ਉਹਨਾਂ ਦੀ ਅਵਾਰ ਬੋਲੀ ਹੈ, ਉਹ ਬੋਲੀ ਕੁੱਲ ਹੀ ਗਿੱਲ ਸਾਹਿਬ ਲੱਖਾਂ ਨਹੀਂ ਟੱਪਦੀ, ਕਿਉਂਕਿ 10 ਕੁ ਲੱਖ ਤਾਂ ਸਾਰੇ ਉਹ ਹੈਗੇ ਨੇ, 20 ਲੱਖ।
ਪਰ اوہناں دی بولی چ ਰਸੂਲ ਹਮਜ਼ਾਤੋਵ ایہو جیہا ਹੋਇਆ کہ جیہڑا ਸ਼ਾਇਦ ਜ਼ਿਆਦਾ ਨਹੀਂ، ਜਿੰਨਾ ਕੁ ਮੈਂ ਪੜ੍ਹਿਆ ਹੈ ਕਿ اوہ 47 ਭਾਸ਼ਾਵਾਂ 'ਚ ਉਹਦਾ ਤਰਜਮਾ ਹੋਇਆ ਤੇ ਉਹ ਛਪਿਆ। ਔਰ ਬਹੁਤ ਛੋਟੇ ਜਿਹੀ ਜ਼ਬਾਨ ਅਵਾਰ ਦਾ। ਅਸੀਂ ਜਦੋਂ ਇਹ ਕਹਿੰਦੇ ਹਾਂ ਕਿ ਅਸੀਂ ਤੇ 12 ਕਰੋੜ, 13 ਕਰੋੜ ਪੰਜਾਬੀ ਹਾਂ, ਸਾਡੇ 'ਚ ਸਾਹਿਤਕਾਰ ਜਿਹੜੇ ਆ, ਜਦੋਂ ਅਸੀਂ ਇਸ ਤਰ੍ਹਾਂ ਦੀ ਪਰਪੱਕਤਾ ਲੈ ਕੇ ਚੱਲਾਂਗੇ ਤੇ ਸਾਡੇ ਵੀ ਸਾਹਿਤਕਾਰ ਅੱਗੇ ਵਧਣਗੇ। ਕਈ ਇਹ ਸੋਚਦੇ ਨੇ ਕਿ ਪੰਜਾਬੀ ਕੁਛ ਖਿੱਤੇ ਦੀ ਜ਼ਬਾਨ ਹੈ, ਕਿਉਂਕਿ ਹੁਣ ਪੰਜਾਬ ਜਿਹੜਾ ਆ ਉਹ ਇਹਨਾਂ ਖੇਤਰੀ ਹੱਦਾਂ 'ਚ ਨਹੀਂ ਰਹਿ ਗਿਆ, ਉਹ ਮਹਿਸੂਸ ਕਰਨ ਵਾਲੀ ਜਗ੍ਹਾ ਆ, ਉਹ ਸਿਰਫ ਇਹ ਵੇਖਣ ਵਾਲੀ ਨਹੀਂ ਕਿ ਸ਼ੰਭੂ ਤੋਂ ਲੈ ਕੇ ਅਟਾਰੀ ਤੱਕ ਜਾਂ ਕੁਛ ਹੋਰ ਏ। ਇਸੇ ਤਰ੍ਹਾਂ ਸਾਡੀ ਜ਼ਬਾਨ ਹੈ, ਔਰ ਜੇ ਸਾਡੀ ਜ਼ਬਾਨ 'ਚ ਇਸ ਤਰ੍ਹਾਂ ਦੇ ਰਾਮਪੁਰੀ ਹੋਣਾਂ ਵਰਗੇ, ਵਿਜੇ ਵਿਵੇਕ ਹੋਣਾਂ ਵਰਗੇ ਸ਼ਾਇਰ ਰਹਿਣਗੇ, ਸਾਨੂੰ ਸਦਾ ਇਸ ਤੇ ਮਾਣ ਰਹੇਗਾ। ਮੈਂ ਇੱਕ ਵਾਰੀ ਫੇਰ ਜਿੱਥੇ ਵਿਜੇ ਵਿਵੇਕ ਹੋਣਾਂ ਨੂੰ ਵਧਾਈ ਦਿੰਨਾ, ਤੁਹਾਡੇ ਸਾਰਿਆਂ ਨੂੰ ਵਧਾਈ ਦਿੰਨਾ ਕਿ ਤੁਸੀਂ ਇਹੋ ਜਿਹੇ ਇਤਿਹਾਸਕ ਪਲ ਦਾ ਹਿੱਸਾ ਬਣ ਸਕੇ ਹੋ, ਔਰ ਇਸ ਸਾਹਿਤ ਸਭਾ ਨੂੰ, ਸੁਖਜੀਤ ਜੀ ਨੂੰ, ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਤੇ ਧੰਨਵਾਦ ਕਿ ਉਹਨਾਂ ਨੇ ਮੈਨੂੰ ਵੀ ਮੌਕਾ ਦਿੱਤਾ। ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਸੁਣਿਆ। ਬਹੁਤ ਬਹੁਤ ਧੰਨਵਾਦ।